ਜੇ ਹੜ੍ਹਾਂ ਦੀ ਮਾਰ ਪੰਜਾਬ ਨੇ ਝੱਲਣੀ ਹੈ ਤਾਂ ਘੱਟੋ ਘੱਟ ਪੰਜਾਬ ਦੀਆਂ ਜ਼ਰੂਰਤਾਂ ਪਹਿਲ ਦੇ ਆਧਾਰ ਦੇ ਉੱਪਰ ਪੂਰੀਆਂ ਹੋਣੀਆਂ ਚਾਹੀਦੀਆਂ। Punjab ਦੇ ਸਿਆਸਤਦਾਨਾਂ ਦੀਆਂ ਬੇਈਮਾਨੀਆਂ ਦਾ ਫਾਇਦਾ ਚੱਕਦਿਆਂ ਹੋਇਆਂ ਜਾਂ ਉਹਨਾਂ ਦੀ ਬਾਂਹ ਮਰੋੜ ਕੇ ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਦਿੱਤਾ ਗਿਆ, ਸੋ ਉਹਨੂੰ ਉਹ ਕਿਉਂ ਨਹੀਂ ਰਿਵਿਊ ਹੋ ਸਕਦਾ? ਦਿੱਕਤ ਇਹ ਰਹੀ ਹੈ ਕਿ Punjab ਦੇ ਜਿਹੜੇ ਸਿਆਸਤਦਾਨ ਹੈ ਉਹ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਗੱਲ ਕਰਦੇ ਆ, ਜਦੋਂ ਸੱਤਾ ਦੇ ਵਿੱਚ ਆਉਂਦੇ ਆ ਤਾਂ ਉਹ ਮਤਲਬ ਇਹਦੇ ਉੱਪਰ ਪੋਲੀਟੀਕਲ ਸਟਰਗਲ ਲੜਨ ਦੇ ਵਾਸਤੇ ਤਿਆਰ ਨਹੀਂ ਹੈਗੇ। ਯਮੁਨਾ ਦੇ ਵਿੱਚੋਂ ਪਾਣੀ ਹਰਿਆਣੇ ਨੂੰ ਦੇਣ ਦੇ ਵਾਸਤੇ ਸੈਂਟਰਲ ਗੌਰਮੈਂਟ ਦਾ ਉੱਨੀ ਸੌ ਚੁਰਾਨਵੇਂ ਦਾ ਅਪਰੂਵਲ ਕੀਤਾ ਹੋਇਆ ਪਲਾਨ ਹੈਗਾ ਆ, ਤੇ Punjab ਦੇ ਦਰਿਆਵਾਂ ਦੇ ਵਿੱਚ ਫਲੋ ਘਟਣ ਕਰਕੇ, Punjab ਦੀ ਆਪ ਦੀ ਜ਼ਰੂਰਤ ਦੇ ਕਰਕੇ Punjab ਆਪ ਇੱਕ ਬੜੇ ਵੱਡੇ ਕ੍ਰਾਈਸਿਸ ਦੇ ਵਿੱਚ ਹੈਗਾ। ਦਰਿਆਵਾਂ ਦਾ ਜਿਹੜਾ ਕੰਟਰੋਲ ਹੈ ਉਹ Punjab ਦੇ ਕੋਲ ਹੋਣਾ ਚਾਹੀਦਾ। ਡੈਮਾਂ ਨੂੰ ਬਿਲਕੁਲ ਨੱਕੋ ਨੱਕ ਭਰਨ ਦਾ ਯਤਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਰਹਿੰਦਾ ਹੈ, ਔਰ ਉਹ ਬਿਲਕੁਲ ਸਿੱਧੇ ਤੌਰ ਤੇ ਕਹਿੰਦੇ ਆ ਕਿ ਅਸੀਂ ਜੀ ਸਾਰਾ ਸਾਲ ਪਾਣੀ ਛੱਡਣਾ ਹੁੰਦਾ ਤੇ ਅਸੀਂ ਮਤਲਬ ਕਿਸ ਤਰ੍ਹਾਂ ਇਹ ਕਰ ਸਕਦੇ ਕਿ ਡੈਮ ਪੂਰਾ ਨਾ ਭਰੀਏ, ਪਰ ਉਹਦੀ ਜਿਹੜੀ ਮਾਰ ਆ ਉਹ Punjab ਨੂੰ ਝੱਲਣੀ ਪੈਂਦੀ ਹੈ।
ਹੜ੍ਹ ਆਉਣਾ ਕਹਿੰਦੇ ਕੁਦਰਤੀ ਹੈ, ਕੁਦਰਤੀ ਮਾਰ ਹੈ।
ਦਰਿਆਵਾਂ ਦੇ ਜਿਹੜੇ ਬੰਨੇ ਤੁਸੀਂ ਬੰਨ ਨੂੰ ਠੋਕਰਾਂ ਲੱਗਦੀਆਂ ਸੀਗੀਆਂ, ਜਿੱਦਾਂ ਮੈਨੂੰ ਜਾਣਕਾਰੀ ਹੈਗੀ ਆ ਰਾਵੀ ਦੇ ਉੱਪਰ ਤਾਂ ਅਸੀਂ ਦੇਖਦੇ ਰਹੇ ਹਾਂ ਕਿ ਉਹਦੇ ਜਿਹੜਾ ਧੁੱਸੀ ਬੰਨ੍ਹ ਹੁੰਦਾ ਸੀਗਾ ਉਹਨਾਂ ਦੇ ਦੁਆਲੇ ਪੱਥਰ ਲਾ ਕੇ ਤੇ ਇੱਕ ਲੋਹੇ ਦੀ ਤਾਰ ਦਾ ਜਾਲ ਜਿਹੜਾ ਆ ਉਹ ਪਾਇਆ ਜਾਂਦਾ ਸੀ। ਜੇ ਤੁਸੀਂ ਮੱਤੇਵਾੜੇ ਵੱਲ ਜਾਓ ਤਾਂ ਉੱਥੇ ਅਜੇ ਵੀ ਕੁਛ ਥਾਵਾਂ ਦੇ ਉੱਪਰ ਤੁਹਾਨੂੰ ਠੋਕਰਾਂ ਜਿਹੜੀਆਂ ਉਹ ਦਿਖਣ ਨੂੰ ਮਿਲ ਜਾਂਦੀਆਂ ਨੇ। ਸੋ ਇੱਕ ਤਾਂ ਇਹ ਕੰਮ ਜਿਹੜਾ ਆ ਇਹ ਸਰਕਾਰਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਦਰਿਆ ਦੇ ਬੰਨ੍ਹ ਟੁੱਟ ਕੇ ਜਿਹੜਾ ਹੜ੍ਹ ਆਉਂਦਾ ਆ ਉਹ ਖਤਰਾ ਜਿਹੜਾ ਉਹ ਬਣਦਾ।
ਦੁਨੀਆ ਭਰ ਦੇ ਵਿੱਚ ਮੌਸਮ ਦੀਆਂ ਸਥਿਤੀਆਂ ਨੇ ਜਿਹੜੀਆਂ ਉਹ ਬਦਲ ਰਹੀਆਂ ਨੇ। ਹਰ ਜਗ੍ਹਾ ਤੇ ਅਸੀਂ ਦੇਖਦੇ ਹਾਂ ਕਿ ਚਾਹੇ ਉਹ ਭਾਰਤ ਹੈ, ਚਾਹੇ ਭਾਰਤ ਤੋਂ ਬਾਹਰ ਹੈ, ਜਾਂ ਫਿਰ Punjab ਦੇ ਵਿੱਚ ਪਿਛਲੇ ਸਾਲ ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਸਹੀ, ਬੇਮੌਸਮੀ ਬਰਸਾਤ ਦੇ ਕਾਰਨ, ਮੌਸਮ ਤੇ ਬਰਸਾਤ ਨਹੀਂ ਹੁੰਦੀ, ਬੇਮੌਸਮੀ ਹੁੰਦੀ, ਉਹਦੇ ਕਾਰਨ ਹੜ੍ਹ ਆਉਂਦੇ ਨੇ। ਕਈ ਥਾਵਾਂ ਤੇ ਹੋਰ ਕੁਦਰਤੀ ਮਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਪਾਣੀ ਦੇ ਬਾਰੇ ਜ਼ਿਕਰ ਕਰਾਂਗੇ ਕਿ ਹੜ੍ਹ ਆਉਂਦੇ ਕਿਵੇਂ ਨੇ, ਕਿਵੇਂ ਰੋਕਿਆ ਜਾ ਸਕਦਾ। ਹਾਲਾਂਕਿ ਕੁਦਰਤ ਦੀ ਮਾਰ ਹੈ, ਕੁਦਰਤ ਦੀ ਮਾਰ ਨੂੰ ਜਿਹੜਾ ਉਹ ਕੁਦਰਤ ਦਾ ਕੁਦਰਤੀ ਪ੍ਰੋਸੈਸ ਹੈ, ਜਿਸ ਤਰ੍ਹਾਂ ਇਹ ਸਾਰਾ ਕੁਝ ਬਦਲ ਰਿਹਾ, ਨੇਚਰ ਜਿਸ ਤਰ੍ਹਾਂ ਰੋਟੇਸ਼ਨ ਹੋ ਰਿਹਾ, ਤੇ ਇਹਦੇ 'ਚ ਇਨਸਾਨ ਕੀ ਕਰ ਸਕਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਨਹਿਰੀ ਪਾਣੀ ਦਾ ਬੜਾ ਰੌਲਾ ਪੈਂਦਾ Punjab ਦੇ ਵਿੱਚ ਕਿ ਨਹਿਰੀ ਪਾਣੀ ਖੇਤਾਂ ਵਿੱਚ ਕਿਸ ਤਰੀਕੇ ਨਾਲ ਜਾਵੇ, ਕਿਉਂਕਿ ਜਦੋਂ ਤਾਂ ਲੋੜ ਹੈ, ਹੁਣ ਲੋਕਾਂ ਦੇ ਝੋਨੇ ਸੁੱਕ ਰਹੇ ਨੇ। Punjab ਦੇ ਵਿੱਚ ਇਸ ਵਾਰ ਜਿਹੜੀ ਜਿਹੜੀ ਰਿਸਰਚ, ਜਿਹੜੀ ਖੋਜ ਸਾਹਮਣੇ ਆ ਰਹੀ ਹੈ ਕਿ ਸਾਰੇ ਭਾਰਤ ਤੋਂ ਸਭ ਤੋਂ ਘੱਟ ਮੀਂਹ ਜਿਹੜਾ ਪਿਆ ਉਹ ਕੁਦਰਤੀ ਤੌਰ ਤੇ Punjab ਦੇ ਵਿੱਚ ਪਿਆ, ਤੇ ਕਈ ਖੇਤਾਂ 'ਚ ਤਰੇੜਾਂ ਆਈਆਂ ਵੀ ਤੁਸੀਂ ਦੇਖੀਆਂ ਹੋਣੀਆਂ। ਤੇ ਇਹਦੇ ਲਈ ਹੱਲ ਲਈ ਸਾਡੇ ਕੋਲੇ ਅਗਰ ਨਹਿਰੀ ਪਾਣੀ ਅਲਟਰਨੇਟ ਹੈ ਤਾਂ ਉਹ ਜਾ ਕਿਵੇਂ ਸਕਦਾ ਖੇਤ ਖੇਤ ਤੱਕ, ਤਾਂ ਇਹ ਸਾਰੀ ਚਰਚਾ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਨਾਲ ਪਰਮਜੀਤ ਸਿੰਘ ਗਾਜ਼ੀ ਸਿੱਖ ਸਿਆਸਤ ਤੋਂ ਇਸ ਮੁਲਾਕਾਤ ਦੇ ਵਿੱਚ ਮੌਜੂਦ ਨੇ। ਭਾਈ ਸਾਹਿਬ, ਜਿਸ ਤਰ੍ਹਾਂ ਦੋ ਵਿਸ਼ੇ ਨੇ, ਦੋਨੇ ਇੰਟਰਲਿੰਕ ਕਰਦੇ ਸਬਜੈਕਟ ਨੇ ਇਹ, ਜੇ ਆਪਾਂ ਜੇ ਸ਼ੁਰੂ ਕਰੀਏ ਕਿ ਅਸੀਂ ਹੜ੍ਹ ਆਉਣਾ ਕਹਿੰਦੇ ਕੁਦਰਤੀ ਹੈ, ਕੁਦਰਤੀ ਮਾਰ ਹੈ, ਕੀ ਰੋਕਿਆ ਜਾ ਸਕਦਾ?
ਦੇਖੋ, ਇਹਦੇ ਲਈ ਇਹ ਦੇਖਣਾ ਪਊਗਾ ਕਿ ਹੜ੍ਹ ਕਿਸ ਸਥਿਤੀ ਦੇ ਵਿੱਚ ਆਉਂਦੇ ਆ। ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਅੱਠ ਦੇ ਵਿੱਚ ਦੇਖਿਆ, ਦੋ ਹਜ਼ਾਰ ਉੱਨੀ ਦੇ ਵਿੱਚ ਦੇਖਿਆ ਤੇ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਦੇਖਿਆ। ਦੋ ਹਜ਼ਾਰ ਅੱਠ ਦੇ ਵਿੱਚ ਜੋ ਉਸ ਸਮੇਂ ਅਖਬਾਰਾਂ ਦੇ ਵਿੱਚ ਜਾਣਕਾਰੀ ਆਈ ਹੜ੍ਹਾਂ ਤੋਂ ਬਾਅਦ, ਉਹ ਇਹ ਆਈ ਕਿ ਸਤਲੁਜ ਦਰਿਆ ਦੀ ਜਿਹੜੀ ਸਮਰੱਥਾ ਆ ਉਹ ਚਾਰ ਲੱਖ ਕਿਊਸਿਕ ਪਾਣੀ ਨੂੰ ਲੈ ਕੇ ਜਾਣ ਦੀ ਹੈ, ਤੇ ਉਸ ਸਾਲ ਜਿਹੜਾ ਸਭ ਤੋਂ ਵੱਧ ਪਾਣੀ ਦਰਿਆ ਦੇ ਵਿੱਚ ਆਇਆ ਦੱਸਿਆ ਗਿਆ ਅਖਬਾਰਾਂ ਦੇ ਮੁਤਾਬਕ, ਉਹ ਅੱਸੀ ਹਜ਼ਾਰ ਸੀਗਾ। ਸੋ ਇਹ ਗੱਲ ਆਪਣੇ ਆਪ ਦੇ ਵਿੱਚ ਹੀ ਇੱਕ ਸਵਾਲ ਹੈ ਕਿ ਚਾਰ ਲੱਖ ਕਿਊਸਿਕ ਸਮਰੱਥਾ ਵਾਲੇ ਦਰਿਆ ਦੇ ਵਿੱਚ ਅੱਸੀ ਹਜ਼ਾਰ ਕਿਊਸਿਕ, ਭਾਵ ਸਿਰਫ ਪੰਜਵਾਂ ਹਿੱਸਾ ਪਾਣੀ ਆਉਣ ਦੇ ਨਾਲ ਕਿਵੇਂ ਹੜ੍ਹ ਆ ਗਏ। ਸੋ ਉਹਦੇ ਵਿੱਚ ਇੱਕ ਤੇ ਆ ਕਿ ਦਰਿਆਵਾਂ ਦੇ ਜਿਹੜੇ ਬੰਨੇ ਤੁਸੀਂ ਬੰਨ ਨੂੰ ਠੋਕਰਾਂ ਲੱਗਦੀਆਂ ਸੀਗੀਆਂ, ਜਿੱਦਾਂ ਮੈਨੂੰ ਜਾਣਕਾਰੀ ਹੈਗੀ ਆ ਰਾਵੀ ਦੇ ਉੱਪਰ ਤਾਂ ਅਸੀਂ ਦੇਖਦੇ ਰਹੇ ਹਾਂ ਕਿ ਉਹਦੇ ਜਿਹੜਾ ਤੁਸੀਂ ਬੰਨ ਹੁੰਦਾ ਸੀਗਾ ਉਹਨਾਂ ਦੇ ਦੁਆਲੇ ਪੱਥਰ ਲਾ ਕੇ ਤੇ ਇੱਕ ਲੋਹੇ ਦੀ ਤਾਰ ਦਾ ਜਾਲ ਜਿਹੜਾ ਆ ਉਹ ਪਾਇਆ ਜਾਂਦਾ ਸੀ। ਜੇ ਤੁਸੀਂ ਮੱਤੇਵਾੜੇ ਵੱਲ ਜਾਓ ਤਾਂ ਉੱਥੇ ਅਜੇ ਵੀ ਕੁਝ ਥਾਵਾਂ ਦੇ ਉੱਪਰ ਤੁਹਾਨੂੰ ਠੋਕਰਾਂ ਜਿਹੜੀਆਂ ਉਹ ਦਿਖਣ ਨੂੰ ਮਿਲ ਜਾਂਦੀਆਂ ਨੇ। ਸੋ ਇੱਕ ਤਾਂ ਇਹ ਕੰਮ ਜਿਹੜਾ ਆ ਇਹ ਸਰਕਾਰਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਦਰਿਆ ਦੇ ਬੰਨ ਟੁੱਟ ਕੇ ਜਿਹੜਾ ਹੜ੍ਹ ਆਉਂਦਾ ਆ ਉਹ ਖਤਰਾ ਜਿਹੜਾ ਉਹ ਬਣਦਾ। ਔਰ ਪਿਛਲੇ ਸਾਲ ਜਿਹੜਾ ਇੱਕ ਇਹ ਅੰਕੜਾ ਪੀ ਏ ਸੀ ਮੱਤੇਵਾੜਾ ਦੇ ਕੁਝ ਸੱਜਣ ਜਿਹੜੇ ਹੈਗੇ ਆ ਉਹਨਾਂ ਦੇ ਵੱਲੋਂ ਸਾਹਮਣੇ ਲਿਆਂਦਾ ਗਿਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਕਿ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਦਰਿਆ ਦੇ ਵਿੱਚ ਪਹਾੜਾਂ 'ਚ ਮੀਂਹ ਲਗਾਤਾਰ ਪੈਣ ਕਰਕੇ ਦਰਿਆ ਦੇ ਵਿੱਚ ਪਾਣੀ ਦੀ ਜਿਹੜੀ ਬੰਨ ਦੇ ਜਿਹੜੀ ਡੈਮ ਦੇ ਵਿੱਚ ਪਾਣੀ ਦੀ ਆਮਦ ਆ ਉਹ ਲਗਾਤਾਰ ਵੱਧ ਰਹੀ ਸੀਗੀ, ਪਰ ਉਹ ਆਊਟਫਲੋ ਨਹੀਂ ਸੀ ਵਧਾ ਰਹੇ, ਪੂਰਾ ਡੈਮ ਨੂੰ ਭਰਿਆ ਗਿਆ। ਔਰ ਡੈਮ ਤਕਰੀਬਨ ਹਰ ਸਾਲ ਦੇ ਤੁਸੀਂ ਅੰਕੜੇ ਕੱਢ ਕੇ ਦੇਖ ਲਓ ਉਦੋਂ ਹੀ ਭਰਦਾ ਆ ਜਦੋਂ ਲਗਾਤਾਰ ਮੀਂਹ ਪੈਂਦੇ ਆ, ਤੇ ਲਗਾਤਾਰ ਮੀਂਹ ਜਦੋਂ ਪੈਂਦੇ ਉਦੋਂ ਹੀ ਹੜ੍ਹਾਂ ਦਾ ਖਤਰਾ ਹੁੰਦਾ। ਸੋ ਪੂਰਾ ਜਦੋਂ ਕੰਮ ਸਿਖਰ ਤੇ ਪਹੁੰਚ ਜਾਂਦਾ ਆ, ਪੰਜਾਬ ਦੀ ਜ਼ਮੀਨ ਨੇ ਜਿੰਨਾ ਪਾਣੀ ਸੋਖਣਾ ਹੁੰਦਾ ਸੋਖ ਲੈਂਦੀ ਹੈ, ਜੋ ਲੋਕਲ ਟ੍ਰਿਬਿਊਟਰੀਜ਼ ਹੁੰਦੀਆਂ ਨੇ ਛੋਟੀਆਂ ਉਹਨਾਂ 'ਚ ਵੀ ਪਾਣੀ ਪੂਰਾ ਆ ਰਿਹਾ ਹੁੰਦਾ, ਉਸ ਸਮੇਂ ਜਦੋਂ ਇਹ ਉੱਪਰੋਂ ਦਰਿਆ ਦੇ ਵਿੱਚੋਂ ਪਾਣੀ ਛੱਡਦੇ ਆ ਉਹ ਸਾਰੇ ਦਾ ਇਕੱਠਾ ਇਫੈਕਟ ਇਹ ਬਣਦਾ ਕਿ ਪੰਜਾਬ ਦੇ ਵਿੱਚ ਹੜ੍ਹ ਆ ਜਾਂਦੇ ਆ। ਸੋ ਉਹਨੂੰ ਰੋਕਣ ਦੇ ਵਾਸਤੇ ਇੱਕ ਤੇ ਇਹ ਆ ਕਿ ਦਰਿਆਵਾਂ ਦਾ ਜਿਹੜਾ ਕੰਟਰੋਲ ਹੈ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ, ਔਰ ਉਹਦੇ ਵਿੱਚ ਕਿਉਂਕਿ ਹੁਣ ਪਾਣੀ ਲਗਾਤਾਰ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਤਾਂ ਬਹੁਤ ਥੋੜ੍ਹੀਆਂ ਨਹਿਰਾਂ ਨੇ ਜਿਨ੍ਹਾਂ ਦੇ ਵਿੱਚ ਬਾਰਾਮਾਸੀ ਪਾਣੀ ਚੱਲਦਾ ਆ। ਬਾਰਾਮਾਸੀ ਪਾਣੀ ਤਾਂ ਚੱਲਣਾ ਹੁੰਦਾ ਜਿਹੜਾ ਹਰਿਆਣੇ ਨੂੰ ਭੇਜਣਾ ਹੁੰਦਾ ਤੇ ਜਿਹੜਾ ਰਾਜਸਥਾਨ ਨੂੰ ਭੇਜਣਾ ਹੁੰਦਾ ਆ। ਸੋ ਉਹਨੂੰ ਉਹ ਪਾਣੀ ਲਗਾਤਾਰ ਚੱਲਦਾ ਰੱਖਣ ਦੇ ਲਈ ਡੈਮਾਂ ਨੂੰ ਬਿਲਕੁਲ ਨੱਕੋ ਨੱਕ ਭਰਨ ਦਾ ਯਤਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਰਹਿੰਦਾ ਹੈ। ਔਰ ਉਹ ਬਿਲਕੁਲ ਸਿੱਧੇ ਤੌਰ 'ਤੇ ਕਹਿੰਦੇ ਆ ਕਿ ਅਸੀਂ ਜੀ ਸਾਰਾ ਸਾਲ ਪਾਣੀ ਛੱਡਣਾ ਹੁੰਦਾ ਤੇ ਅਸੀਂ ਮਤਲਬ ਕਿਸ ਤਰ੍ਹਾਂ ਇਹ ਕਰ ਸਕਦੇ ਕਿ ਡੈਮ ਪੂਰਾ ਨਾ ਭਰੀਏ, ਪਰ ਉਹਦੀ ਜਿਹੜੀ ਮਾਰ ਆ ਉਹ ਪੰਜਾਬ ਨੂੰ ਝੱਲਣੀ ਪੈਂਦੀ ਹੈ। ਹਾਂਜੀ,
ਅੱਛਾ, ਇਹਦੇ ਜੇ ਤੁਸੀਂ ਸਾਰਾ ਸਾਲ ਡਿਸਟਰੀਬਿਊਟ ਕਰਦੇ ਹੋ ਪਾਣੀ ਔਰ ਡੈਮ ਦੇ ਵਿੱਚ ਤੁਹਾਡੇ ਕੋਲੇ ਕੈਪੈਸਿਟੀ ਰਿਜ਼ਰਵ ਨਹੀਂ ਵੀ ਰਹਿੰਦੀ, ਪਰ ਫਿਰ ਜਦੋਂ ਮੌਨਸੂਨ ਨੇ ਤਾਂ ਆਉਣਾ ਹੀ ਹੈ ਹਰ ਸਾਲ, ਮੌਨਸੂਨ ਲੇਟ ਆ ਜੇ, ਦਸ ਦਿਨ ਲੇਟ ਹੋ ਜੇ, ਪਰ ਪਹਾੜਾਂ 'ਤੇ ਤਾਂ ਜਿਸ ਤਰ੍ਹਾਂ ਦੇਖਦੇ ਹਾਂ ਹੁਣ ਫਿਰ ਬਰਸਾਤਾਂ ਦਾ ਚੱਲਣ ਹੋ ਗਿਆ। ਹੁਣ ਜੇ ਤੁਹਾਡੇ ਕੋਲੇ ਪਹਿਲਾਂ ਹੀ ਸਟੋਰੇਜ ਹੈਗਾ, ਪਾਣੀ ਕੀਤਾ ਪਿਆ, ਤੁਹਾਡੇ ਕੋਲੇ ਹੁਣ ਸਟੋਰ ਕਰਨ ਦੀ ਸਮਰੱਥਾ ਹੈ ਨਹੀਂ, ਫਿਰ ਉਹ ਤਾਂ ਪਾਣੀ ਮਾਰ ਹੀ ਕਰੇਗਾ।
ਨਹੀਂ, ਬਿਲਕੁਲ ਉਹਨੂੰ ਨੱਕੋ ਨੱਕ ਲੈ ਕੇ ਆਉਂਦੇ ਆ, ਇਸੇ ਕਰਕੇ ਹੁੰਦਾ। ਦੂਜਾ ਇਹ ਵੀ ਹੈਗਾ ਕਿ ਇਹਨਾਂ ਦੀ ਇੱਕ ਮਈ ਮਹੀਨੇ ਦੀ ਕੱਟ ਆਫ ਡੇਟ ਹੁੰਦੀ ਹੈ, ਜਿੱਦਾਂ ਕੈਲੰਡਰ ਈਅਰ ਜਿਹੜਾ ਆ ਉਹ ਮੁੱਕ ਜਾਂਦਾ ਆ ਇਕੱਤੀ ਦਸੰਬਰ ਨੂੰ, ਫਾਈਨੈਂਸ਼ੀਅਲ ਈਅਰ ਇਕੱਤੀ ਮਾਰਚ ਨੂੰ, ਕੋਈ ਇੱਕ ਮਈ ਮਹੀਨੇ ਦੀ ਤਰੀਕ ਆ, ਉਹ ਹੁਣ ਮੈਨੂੰ ਯਾਦ ਨਹੀਂ ਆ ਰਹੀ। ਉਸ ਦਿਨ ਇਹਨਾਂ ਦਾ ਪਾਣੀ ਦਾ ਜਿਹੜਾ ਸਾਲ ਹੈ ਉਹ ਉਸ ਦਿਨ ਮੁੱਕਦਾ। ਉਸ ਦਿਨ ਡੈਮ ਦੇ ਵਿੱਚ ਜਿੰਨਾ ਵੀ ਪਾਣੀ ਬਚਿਆ ਹੁੰਦਾ ਉਹ ਬੁਨਿਆਦੀ ਤੌਰ ਦੇ ਉੱਪਰ ਪੰਜਾਬ ਦਾ ਪਾਣੀ ਹੁੰਦਾ ਆ। ਸੋ ਉਹ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਉਹ ਅਣਵਰਤਿਆ ਰਹਿ ਜਾਂਦਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਨਹਿਰੀ ਪਾਣੀ ਦਾ ਜਿਹੜਾ ਢਾਂਚਾ ਆ, ਜੋ ਨਹਿਰੀ ਢਾਂਚਾ ਸੀਗਾ, ਉਹ ਸਾਰਾ ਪਿਛਲੇ ਸਮੇਂ ਦੇ ਦੌਰਾਨ ਤਬਾਹ ਹੋਇਆ ਸੀ। ਹੁਣ ਸਰਕਾਰ ਨੇ ਕੁਛ ਇੱਕ ਉਹਦੇ ਵਿੱਚ ਸੁਧਾਰ ਜਿਹੜੇ ਆ ਉਹ ਕੀਤੇ ਆ। ਆਪਾਂ ਦੇਖਿਆ ਕਿ ਕੁਝ ਨਹਿਰਾਂ ਜਿਹੜੀਆਂ ਨੇ ਉਹਨਾਂ ਦੀ ਮੁਰੰਮਤ ਹੋਈ ਹੈ, ਖਾਲੇ ਜਿਹੜੇ ਆ ਉਹ ਦੁਬਾਰਾ ਕੱਢੇ ਗਏ ਆ।
ਕੁਛ ਨਹਿਰਾਂ ਬਾਰਾਂ ਮਾਸੀਆਂ ਵੀ ਹੋਈਆਂ, ਬਾਰਾਂ ਮਹੀਨੇ ਚੱਲਣਗੀਆਂ ਹੁਣ।
ਉਹ ਹੁਣ ਜਦੋਂ ਉਹਨਾਂ 'ਚ ਪਾਣੀ ਆਊਗਾ ਉਦੋਂ ਪਤਾ ਲੱਗੂਗਾ ਕਾਗਜ਼ਾਂ 'ਚ ਕਿੰਨੀਆਂ ਬਾਰਾਮਾਸੀ ਹੋ ਗਈਆਂ ਤੇ ਚੱਲ ਕਿੰਨੀਆਂ ਰਹੀਆਂ ਆ। ਉਹ ਮਤਲਬ ਅਸੀਂ ਆਪਣੇ ਇਲਾਕੇ ਦਾ ਨਹਿਰੀ ਪਾਣੀ ਦਾ ਕੱਢਿਆ ਸੀ, ਅਸੀਂ ਦੇਖਿਆ ਵੀ ਜਿਹੜੀਆਂ ਛੋਟੀਆਂ ਟ੍ਰਿਬਿਊਟਰੀਆਂ ਲੋਕਾਂ ਨੇ ਵਾਹ ਹੀ ਲਈਆਂ ਸੀਗੀਆਂ, ਹੈ ਹੀ ਨਹੀਂ ਸੀਗੀਆਂ ਕਾਗਜ਼ਾਂ ਦੇ ਵਿੱਚ, ਉਹਨਾਂ ਦੇ ਵਿੱਚ ਵੀ ਪਾਣੀ ਚੱਲ ਰਿਹਾ ਸੀਗਾ। ਸੋ ਇਹ ਜ਼ਮੀਨੀ ਤੌਰ ਦੇ ਉੱਪਰ ਕਿੰਨਾ ਆਂਦਾ, ਹੁਣ ਇਸ਼ਤਿਹਾਰ ਜਾਂ ਬੋਰਡ ਲਾ ਕੇ ਤਾਂ ਸਰਕਾਰ ਬਹੁਤ ਵੱਡਾ ਦਾਅਵਾ ਕਰ ਰਹੀ ਹੈ। ਇੱਕ ਗੱਲ ਤਾਂ ਇਹ ਹੈਗੀ ਕਿ ਜਿਹੜੀ ਇੱਕ ਇਹ ਪ੍ਰਭਾਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਨਹਿਰੀ ਢਾਂਚੇ ਦੀ ਪੁਨਰ ਉਸਾਰੀ ਦੇ ਨਾਲ ਵੀ ਪੰਜਾਬ ਦੇ ਨੂੰ ਜ਼ਮੀਨ ਦੇ ਹੇਠੋਂ ਪਾਣੀ ਕੱਢਣ ਦੀ ਲੋੜ ਨਹੀਂ ਰਹਿਣੀ, ਇਹ ਬਿਲਕੁਲ ਗਲਤ ਗੱਲ ਹੈ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਇੱਕ ਕਰੋੜ ਪੰਜ ਲੱਖ ਏਕੜ ਧਰਤੀ ਜਿਹੜੀ ਹੈ, ਇੰਨਾ ਇੱਕ ਇੱਕ ਕਰੋੜ ਪੰਜ ਲੱਖ ਏਕੜ ਰਕਬੇ ਦੇ ਵਿੱਚ ਖੇਤੀ ਹੁੰਦੀ ਹੈ ਤੇ ਪੱਚੀ ਫੀਸਦੀ ਜਾਂ ਅਠਾਈ ਫੀਸਦੀ ਰਕਬਾ ਜਿਹੜਾ ਆ ਓਨਾ ਹੀ ਸਿਰਫ ਨਹਿਰੀ ਪਾਣੀ ਦੇ ਨਾਲ ਸਿੰਜਿਆ ਜਾਂਦਾ। ਬਾਕੀ ਲਗਭਗ ਤੁਸੀਂ ਲਾ ਲਓ ਕਿ ਸੱਤਰ ਜਾਂ ਬਹੱਤਰ ਲੱਖ ਏਕੜ ਦੇ ਵਿੱਚ ਜਿਹੜੀ ਜ਼ਮੀਨੀ ਪਾਣੀ ਦੇ ਨਾਲ ਸਿੰਜਾਈ ਹੁੰਦੀ ਹੈ।
ਨਹੀਂ, ਅਸੀਂ ਇਹਦੇ 'ਚ ਕੀ ਹੈ ਕਿ ਕੀ ਕੱਚੇ ਖਾਲੇ ਨੇ ਹਜੇ ਬਹੁਤ ਸਾਰੇ ਪਿੰਡਾਂ ਦੇ ਵਿੱਚ। ਪ੍ਰੈਕਟੀਕਲੀ ਜਦੋਂ ਅਸੀਂ ਜਾਂਦੇ ਹਾਂ, ਏਸੀ ਦਫ਼ਤਰਾਂ 'ਚੋਂ ਕੀ ਪਾਲਿਸੀ ਬਣ ਰਹੀ ਹੈ, ਉਹ ਤਾਂ ਉਹਨਾਂ ਨੂੰ ਦੇਖਣਾ ਵੀ ਚਾਹੀਦਾ ਕਿ ਗਰਾਊਂਡ 'ਤੇ ਕਿਵੇਂ ਆ, ਉਹ ਦੇਖਦੇ ਵੀ ਹੋਣਗੇ। ਪਰ ਅਸੀਂ ਉਹਨਾਂ ਨੂੰ ਵੀ ਦੱਸ ਰਹੇ ਹਾਂ ਕਿ ਜਦੋਂ ਮੈਂ ਵੀ ਜਾਂਦਾ ਤਾਂ ਸਾਡੇ ਪਿੰਡ ਦਾ ਖਾਲਾ ਹਜੇ ਇੱਕ ਖਾਲਾ ਕੱਚਾ, ਇੱਕ ਪੱਕਾ। ਹੁਣ ਕੱਚੇ ਖਾਲੇ 'ਚ ਤਾਂ ਬਹੁਤ ਸਾਰੇ ਕਿਸਾਨਾਂ ਨੂੰ ਪਾਣੀ ਮਿਲਦਾ ਹੀ ਨਹੀਂ, ਉਹ ਬਣਾਉਣ ਹੀ ਨਹੀਂ ਜਾਂਦੇ। ਕਿਸੇ ਦਾ ਇੱਕ ਏਕੜ ਰਕਬਾ, ਕਿਸੇ ਦਾ ਦੋ ਏਕੜ ਰਕਬਾ। ਉਹ ਕਹਿੰਦਾ ਕਿ ਮੈਂ ਇੰਨੀ ਮਿਹਨਤ ਹੈ ਜਿਹੜੀ, ਇੰਨੀ ਕੋਸਟ ਪੇ ਨਹੀਂ ਕਰ ਸਕਦਾ ਖਾਲੇ ਦਾ ਨਹਿਰੀ ਪਾਣੀ ਲੈ ਕੇ ਲੈ ਕੇ ਆਉਣ ਲਈ, ਕਿਉਂਕਿ ਮੇਰੇ ਕੋਲ ਸਤਾਰਾਂ ਅਠਾਰਾਂ ਮਿੰਟ ਦੀ ਵਾਰੀ ਹੈਗੀ ਆ, ਮੈਂ ਉਹ ਕਿਵੇਂ ਕਰਾਂ? ਪਰ ਜੇ ਇਹ ਢਾਂਚਾ ਖੜ੍ਹਾ ਹੁੰਦਾ, ਜਿਹੜੀਆਂ ਖਾਲੇ ਵਧੀਆ ਤਰੀਕੇ ਨਾਲ ਉਸਰਦੇ ਨੇ, ਕੱਸੀਆਂ ਸੂਏ ਪੂਰੇ ਪੰਜਾਬ ਦੇ ਵਿੱਚ, ਉਹਨੂੰ ਚਲੋ ਇਹਨਾਂ ਨੇ ਕਿਹਾ ਕਿ ਮਾਲਵਾ ਨਹਿਰ ਵੀ ਅਸੀਂ ਨਵੀਂ ਬਣਾਉਂਦੇ ਹਾਂ, ਤਾਂ ਕੀ ਫਿਰ ਚਲੋ ਜਿਹੜਾ ਧਰਤੀ ਹੇਠੋਂ ਜਿੱਥੇ ਨੱਬੇ ਪਰਸੈਂਟ ਨਿਕਲ ਰਿਹਾ, ਉੱਥੇ ਸੱਠ, ਸੱਤਰ, ਪੰਜਾਹ, ਇੱਥੇ ਤਾਂ ਗੱਲ ਰੁਕੂਗੀ ਨਾ।
ਇਹ ਉਹੀ ਗੱਲ ਕਹਿ ਰਹੇ ਹਾਂ ਕਿ ਨਹਿਰੀ ਢਾਂਚਾ ਜਿਹੜਾ ਆ ਉਹ ਸਿਰਫ ਜਿੰਨਾ ਪਹਿਲਾਂ ਸੀ ਓਨਾ ਹੀ ਨਵੇਂ ਆਉਣਾ ਜ਼ਰੂਰੀ ਨਹੀਂ ਹੈਗਾ, ਨਵੇਂ ਦੀ ਵੀ ਉਸਾਰੀ ਜ਼ਰੂਰੀ ਹੈ ਤੇ ਮੁੜ ਉਸਾਰੀ ਹੀ ਜ਼ਰੂਰੀ ਨਹੀਂ ਗੀ, ਉਹਦਾ ਨਵੀਨੀਕਰਨ ਵੀ ਜ਼ਰੂਰੀ ਹੈ। ਕਿ ਜਿਸ ਹਿਸਾਬ ਦੇ ਨਾਲ ਜਿੱਦਾਂ ਹੁਣ ਜਿਹੜੀਆਂ ਵੱਡੀਆਂ ਨਹਿਰਾਂ ਨੇ ਪੰਜਾਬ ਦੇ ਵਿੱਚ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਆ, ਉਹਦਾ ਆ ਗਿਆ ਸੀਗਾ ਕਿ ਉਹਨੂੰ ਬਿਲਕੁਲ ਥੱਲਿਓ ਕੰਕਰੀਟ ਤੇ ਮੋਮਜਾਮਾ ਵਿਛਾ ਕੇ ਉਹਨੂੰ ਕਰ ਦੇਣਾ। Punjab ਨੂੰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਸ ਹਿਸਾਬ ਨਾਲ ਉਹ ਚੱਲ ਰਹੀ, ਉਸੇ ਹਿਸਾਬ ਨਾਲ ਹੀ ਚੱਲਣੀ ਜਿਹੜੀ ਹੈ ਉਹ ਠੀਕ ਆ, ਮਤਲਬ ਠੀਕ ਨਹੀਂ ਹੈ। ਵੈਸੇ ਤਾਂ Punjab ਨੂੰ ਉਹਦਾ ਹੱਕ ਜਿਹੜਾ ਆ ਉਹ ਵਾਪਸ ਮਿਲਣਾ ਚਾਹੀਦਾ ਕਿ ਗੈਰ ਰਿਪੇਰੀਅਨ ਸਟੇਟ ਨੂੰ ਜਿਹੜਾ ਪਾਣੀ ਜਾ ਰਿਹਾ। ਹੁਣ ਤਾਂ ਜਦੋਂ ਇੰਡੀਆ ਇਹ ਗੱਲ ਕਹਿ ਰਿਹਾ ਕਿ ਇੰਡਸ ਵਾਟਰ ਟਰੀਟੀ ਰਿਵਿਊ ਹੋਣੀ ਚਾਹੀਦੀ ਹੈ, ਤੇ ਜਿਹੜਾ ਦੂਜੇ ਸੂਬਿਆਂ ਨੂੰ ਪਾਣੀ ਦਿੱਤਾ ਗਿਆ ਆ ਉਹ ਵੀ ਰਿਵਿਊ ਹੋਣਾ ਚਾਹੀਦਾ Punjab ਨੂੰ ਜਦੋਂ ਆਪਣੀ ਜ਼ਰੂਰਤ ਹੈਗੀ। ਜਿਹੜਾ ਹੈਗੀ ਆ ਮਾਈਕਰੋ ਡਿਸਟ੍ਰੀਬਿਊਸ਼ਨ ਦੀ ਗੱਲ, ਕਿ ਜਿਹੜਾ ਬਿਲਕੁਲ ਖਾਲ ਜਾਂ ਖੇਤ ਪੱਧਰ ਦੀ ਗੱਲ ਹੈਗੀ ਆ, ਉਹਦੇ ਵਿੱਚ ਦੇਖੋ ਮਹਿਰਾਜ ਪਿੰਡ ਆ, ਜੋ ਸਾਨੂੰ ਜਾਣਕਾਰ ਸੱਜਣਾ ਨੇ ਦੱਸਿਆ ਕਿ ਉਸ ਪਿੰਡ ਦੇ ਵਿੱਚ ਲਗਭਗ ਸਤਵੰਜਾ ਕਿਲੋਮੀਟਰ ਜਿਹੜੀ ਆ ਲੰਬੀ ਪਾਈਪਲਾਈਨ ਵਿਛੀ ਹੋਈ ਆ ਨਹਿਰੀ ਪਾਣੀ ਦੀ ਡਿਸਟ੍ਰੀਬਿਊਸ਼ਨ ਦੇ ਵਾਸਤੇ, ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਪਿੰਡ ਹੈ। ਸੋ ਉਹਦੀ ਤਰਜ਼ ਦੇ ਉੱਪਰ ਸਬਸਿਡੀ ਦੇ ਉੱਪਰ ਜਿਹੜੀ ਜਿਹੜਾ ਖੇਤਾਂ ਨੂੰ ਪਾਣੀ ਲੱਗਣਾ ਆ, ਉਹਦੇ ਵਾਸਤੇ ਪੱਕੇ ਖਾਲੇ ਜਾਂ ਜ਼ਮੀਨ ਦੋਜ਼ ਜਿਹੜੀਆਂ ਪਾਈਪਾਂ ਹੈਗੀਆਂ ਉਹਨਾਂ ਦਾ ਪ੍ਰਬੰਧ ਸਰਕਾਰ ਨੂੰ ਲੈ ਕੇ ਆਉਣਾ ਚਾਹੀਦਾ ਆ, ਤਾਂ ਕਿ ਉਹ ਪਾਣੀ ਦੀ ਵਧੀਆ ਵਰਤੋਂ ਹੋ ਸਕੇ ਤੇ Punjab ਦੇ ਲੋਕਾਂ ਦੇ ਵਿੱਚ ਵੀ ਜਿਹੜੇ ਵੱਟ ਬੰਨੇ ਨੂੰ ਲੈ ਕੇ ਜਾਂ ਹੋਰ ਇਹਨਾਂ ਚੀਜ਼ਾਂ ਨੂੰ ਲੈ ਕੇ, ਖਾਲਾਂ ਨੂੰ ਲੈ ਕੇ ਰੌਲੇ ਪੈਂਦੇ ਆ, ਉਹ ਨਾ ਹੋਣ। ਤੇ ਇਸ ਕਰਕੇ ਨਹਿਰੀ ਢਾਂਚੇ ਦਾ ਮਤਲਬ ਮੁੜ ਉਸਾਰੀ ਤੇ ਨਵੀਨੀਕਰਨ ਦੋਵੇਂ ਚੀਜ਼ਾਂ ਹੀ ਜ਼ਰੂਰੀ ਹੈਗੀਆਂ ਨੇ।
ਤੇ ਇਸ ਤਰੀਕੇ ਦੇ ਨਾਲ ਜਿਹੜਾ ਸਤਲੁਜ ਜਾਂ ਅਸੀਂ ਭਾਖੜੇ ਦੀ ਗੱਲ ਕਰਦੇ ਹਾਂ, ਸਾਨੂੰ ਕੀ ਡੈਮ ਨਵਾਂ ਬਣਾਉਣਾ ਪਊਗਾ ਜਾਂ ਇਹਨਾਂ 'ਚ ਸਟੋਰੇਜ ਕੈਪੈਸਿਟੀ ਹੈਗੀ ਹੈ ਕਿ ਪੂਰੇ ਸਾਲ ਭਰ ਦੇ ਲਈ Punjab ਨੂੰ ਡਿਸਟਰੀਬਿਊਟ ਕਰਨ ਵਾਸਤੇ ਇਹਨਾਂ 'ਚ ਪਾਣੀ ਭਰਿਆ ਜਾ ਸਕਦਾ ਤੇ ਉੱਥੋਂ ਕੋਈ ਬਿਜਲੀ ਵੀ ਬਣਾਈ ਜਾ ਸਕਦੀ ਹੈ, ਕੋਈ ਐਨਰਜੀ ਹੋਰ ਵੀ ਪੈਦਾ ਕੀਤੀ ਜਾ ਸਕਦੀ?
ਦੇਖੋ, ਉਹ ਜਿਹੜਾ ਹੈਗਾ ਉਹ ਵੱਖ-ਵੱਖ ਹਾਈਡਲ ਪ੍ਰੋਜੈਕਟ ਹੈਗੇ ਆ, ਜਿੱਦਾਂ ਸਾਡੇ ਮੁਕੇਰੀਆਂ ਹੀ ਹਾਈਡਲ ਪ੍ਰੋਜੈਕਟ ਹੈਗਾ, ਪੌਂਗ ਡੈਮ ਦੇ ਵਿੱਚੋਂ ਨਹਿਰ ਨਿਕਲਦੀ ਹੈ, ਉਹ ਟੇਰਕਿਆਣੇ ਦੇ ਕੋਲ ਉੱਚੀ ਬੱਸੀ ਤੋਂ ਬਾਅਦ ਜਾ ਕੇ ਦੁਬਾਰਾ ਦਰਿਆ ਦੇ ਵਿੱਚ ਪੈ ਜਾਂਦੀ ਆ। ਜਿਹੜਾ ਰਾਜਸਥਾਨ ਨੂੰ ਪਾਣੀ ਜਾਣਾ ਹੁੰਦਾ, ਉਹ ਸਾਢੇ ਗਿਆਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਉਹ ਮੁਕੇਰੀਆਂ ਹਾਈਡਲ ਦੇ ਵਿੱਚ ਛੱਡਦੇ ਆ। ਚਾਰ ਕੇ ਪੰਜ ਪਾਵਰ ਹਾਊਸ ਨੇ, ਉਹਨਾਂ ਤੋਂ ਬਿਜਲੀ ਬਣਾ ਕੇ ਦੁਬਾਰਾ ਦਰਿਆ ਦੇ ਵਿੱਚ ਪਾ ਦਿੰਦੇ ਆ। ਇਸੇ ਤਰ੍ਹਾਂ ਹੀ ਜੇ ਤੁਸੀਂ ਦੇਖੋ ਨੰਗਲ ਤੋਂ ਦੋ ਨਹਿਰਾਂ ਨਿਕਲਦੀਆਂ, ਅਨੰਦਪੁਰ ਸਾਹਿਬ ਆਪਾਂ ਜਾਈਏ ਤਾਂ ਉੱਥੇ ਦੋ ਨਹਿਰਾਂ ਨੇ, ਉਹ ਜਿਹੜੀ ਦੂਜੀ ਨਹਿਰ ਹੈ ਉਹ ਐਸ ਵਾਈ ਐਲ ਹੈ। ਐਸ ਵਾਈ ਐਲ 'ਚ ਉੱਥੋਂ ਪਾਣੀ ਆਉਂਦਾ ਆ, ਕੀਰਤਪੁਰ ਸਾਹਿਬ ਕੋਲ ਜਾ ਕੇ ਉਹ ਬਿਜਲੀ ਬਣਾ ਕੇ ਉਹਨੂੰ ਦੁਬਾਰਾ ਦਰਿਆ ਦੇ ਵਿੱਚ ਪਾ ਦਿੰਦੇ ਆ। ਉਹੀ ਪਾਣੀ ਮੁੜ ਕੇ ਰੋਪੜ ਹੈੱਡ ਦੇ ਉੱਪਰ ਆਉਂਦਾ ਆ, ਜਿੱਥੋਂ ਉਹ ਸਰਹੰਦ ਕਨਾਲ ਦੇ ਰਾਹੀਂ ਜਿਹੜੀਆਂ ਦੁਰਾਹੇ ਵੱਲ ਨੂੰ ਨਹਿਰਾਂ ਜਾਂਦੀਆਂ ਨੇ, ਇਹਨਾਂ ਦੇ ਰਾਹੀਂ ਅੱਗੇ ਤੱਕ ਉਹਦੀ ਡਿਸਟ੍ਰੀਬਿਊਸ਼ਨ ਜਿਹੜੀ ਆ ਹੁੰਦੀ ਆ। ਉਹਦੇ ਵਿੱਚ ਇਹ ਆ ਕਿ ਵੱਡੀ ਗੱਲ ਇਹ ਹੈ ਕਿ ਜਿਹੜਾ ਬੰਨਾਂ ਦਾ ਉਹਨਾਂ ਦੇ ਉੱਪਰ ਉਹਨਾਂ ਦੀ ਮੈਨੇਜਮੈਂਟ ਦਾ, ਉਹਨਾਂ ਦੇ ਪ੍ਰਬੰਧ ਦਾ ਜਿਹੜਾ ਅਖਤਿਆਰ ਆ, ਉਹ Punjab ਦੇ ਕੋਲ ਹੋਣਾ ਚਾਹੀਦਾ। ਇਸ ਕਰਕੇ Punjab ਆਪਣੀਆਂ ਲੋੜਾਂ ਦੇ ਅਨੁਸਾਰ ਕਰ ਸਕਦਾ। ਹੁਣ ਉਹ ਭਾਖੜਾ ਬਿਆਸ ਮੈਨੇਜਮੈਂਟ ਜਾਂ ਕੇਂਦਰ ਦੇ ਕੋਲ ਹੋਣ ਕਰਕੇ ਇਹ ਹੈਗਾ ਕਿ ਉਹ ਬਿਲਕੁਲ ਜੋ ਉਹਨਾਂ ਦੀ ਪਾਲਿਸੀ ਹੈ ਦੂਜੀਆਂ ਸਟੇਟਾਂ ਨੂੰ ਪਾਣੀ ਦਿੰਦੀ, ਉਹ ਉਹਦੇ ਮੁਤਾਬਕ ਹੀ ਭੰਡਾਰਨ ਕਰਦੇ ਆ, ਜਿਹਦਾ Punjab ਨੂੰ ਹੜ੍ਹਾਂ ਦੇ ਰੂਪ ਦੇ ਵਿੱਚ ਹਰ ਦੂਜੇ ਚੌਥੇ ਸਾਲ ਜਾਂ ਦਹਾਕੇ 'ਚ ਇੱਕ ਵਾਰ ਤਾਂ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈਂਦਾ।
ਉਹਦੇ ਅਕੋਰਡਿੰਗ ਹਰਿਆਣੇ ਵਾਲੇ ਬਹੁਤ ਵਾਰ ਕਈ ਵਾਰ ਗਿਲਾ ਕਰਦੇ ਆ ਕਿ ਪਾਣੀ ਸਾਨੂੰ ਦੇ ਦਿੱਤਾ ਜਾਵੇ, Punjab ਅੰਦੋਲਨ 'ਚ ਵੀ ਭਾਈਚਾਰਾ ਇੱਕ ਕਾਇਮ ਹੋਇਆ, ਚਲੋ ਦੋਨੇ ਹੈ ਨਾ ਇਕੱਠੇ ਕਿਸਾਨ ਸੰਘਰਸ਼ ਲੜਿਆ। ਪਰ ਮੈਨੂੰ ਲੱਗਦਾ ਹਰਿਆਣੇ ਨੂੰ ਇੱਕ ਨਰਵਾਣਾ ਬ੍ਰਾਂਚ ਵੀ ਜਾਂਦੀ ਹੈ, ਰਾਜਸਥਾਨ ਨੂੰ ਵੀ ਦਿੱਤਾ ਜਾ ਰਿਹਾ ਪਾਣੀ, ਦਿੱਤਾ ਵੀ ਜਾ ਰਿਹਾ। ਇਸ ਦੇ ਬਾਵਜੂਦ ਠੀਕ ਹੈ ਐਸ ਵਾਈ ਐਲ ਨਹੀਂ ਜਾ ਰਹੀ, ਪਰ ਉਹ ਇੱਕ ਰਾਜਨੀਤਿਕ ਮਸਲਾ ਨਾ ਛੱਡ ਵੀ ਦਈਏ ਤਾਂ, ਪਰ ਪਾਣੀ ਤਾਂ ਜਾ ਰਿਹਾ, ਫਿਰ ਵੀ ਜਾ ਰਿਹਾ।
ਦੇਖੋ, ਯਮੁਨਾ ਦੇ ਵਿੱਚੋਂ ਪਾਣੀ ਹਰਿਆਣੇ ਨੂੰ ਦੇਣ ਦੇ ਵਾਸਤੇ ਸੈਂਟਰਲ ਗਵਰਨਮੈਂਟ ਦਾ ਉੱਨੀ ਸੌ ਚੁਰਾਨਵੇਂ ਦਾ ਅਪਰੂਵਲ ਕੀਤਾ ਹੋਇਆ ਪਲਾਨ ਹੈਗਾ ਆ, ਤੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਫਲੋ ਘਟਣ ਕਰਕੇ, ਪੰਜਾਬ ਦੀ ਆਪ ਦੀ ਜ਼ਰੂਰਤ ਦੇ ਕਰਕੇ ਪੰਜਾਬ ਆਪ ਇੱਕ ਬੜੇ ਵੱਡੇ ਕ੍ਰਾਈਸਿਸ ਦੇ ਵਿੱਚ ਹੈਗਾ। ਦੂਸਰੀ ਗੱਲ ਇਹ ਹੈਗੀ ਕਿ ਉਹਨਾਂ ਨੂੰ ਇਹ ਚਾਹੀਦਾ ਕਿ ਉਹ ਜਿਹੜਾ ਉੱਨੀ ਸੌ ਚੁਰਾਨਵੇਂ ਦਾ ਪ੍ਰਪੋਜ਼ਲ ਸਾਰਾ ਹੋਇਆ, ਐਗਰੀਮੈਂਟ ਹੋਏ ਪਏ ਹੋਏ ਆ, ਉਹ ਕਰਨੇ ਚਾਹੀਦੇ। ਇਸ ਗੱਲ ਦੇ ਉੱਪਰ ਜ਼ਿੱਦ ਨਹੀਂ ਕਰਨੀ ਚਾਹੀਦੀ ਕਿ ਪੰਜਾਬ ਦੇ ਵਿੱਚੋਂ ਲੈਣਾ। ਬਾਕੀ ਯਮੁਨਾ ਬੜੀ ਵੱਡੀ ਬੜੀ ਵੱਡੀ ਨਦੀ ਜਿਹੜੀ ਆ ਉਹ ਹੈਗੀ ਹੈ, ਸੋ ਉਹਦੇ ਵਿੱਚੋਂ ਪਾਣੀ ਆ ਸਕਦਾ। ਇੱਥੋਂ ਤੱਕ ਕਿ ਗੰਗ ਬੇਸਨ
ਕਿਉਂਕਿ ਹੜ੍ਹਾਂ ਦੀ ਮਾਰ ਤਾਂ ਜਮਨਾ ਵੀ ਪਾ ਰਹੀ ਆ, ਤੇ ਜੇ ਤੁਸੀਂ ਉਹਦੇ ਤੋਂ ਪਹਿਲਾਂ ਹੀ ਡਿਸਟਰੀਬਿਊਟ ਕੀਤਾ ਹੋਇਆ ਸਹੀ ਤਰੀਕੇ ਨਾਲ ਪਾਣੀ।
ਗੰਗ ਬੇਸਨ ਦੇ ਵਿੱਚੋਂ ਵੀ ਪਾਣੀ ਲਿਆ ਕੇ ਰਾਜਸਥਾਨ ਨੂੰ ਦੇਣ ਦਾ ਇੱਕ ਕੇਂਦਰ ਸਰਕਾਰ ਦਾ ਪ੍ਰਪੋਜ਼ਲ ਜਿਹੜਾ ਪਿਆ ਹੋਇਆ। ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਰਾਜ ਸੂਬਾ ਬਿਲਕੁਲ ਨਿਚੋੜਿਆ ਜਾ ਚੁੱਕਾ ਆ, ਜਿੰਨੇ ਚਿਰ ਤੱਕ ਉਹ ਟੁੱਟ ਨਹੀਂ ਜਾਂਦਾ ਆਪਾਂ ਉਹਨੂੰ ਹੀ ਨਿਚੋੜੀ ਜਾਣਾ। ਇਸ ਕਰਕੇ ਕਰਨਾ ਚਾਹੀਦਾ। ਬਾਕੀ ਜਿੰਨਾ ਪਾਣੀ ਰਾਜਸਥਾਨ ਨੂੰ ਜਾ ਰਿਹਾ ਉਹਦੀ ਵਰਤੋਂ ਵੀ ਦੇਖਣੀ ਚਾਹੀਦੀ। ਹੁਣ ਜਿਹੜੀਆਂ ਹਾਲੀਆ ਅੱਗੇ ਇਕੋਲੋਜੀ ਦੇ ਪੱਖ ਤੋਂ ਜਿਹੜੀਆਂ ਖੋਜਾਂ ਆ ਰਹੀਆਂ, ਉਹ ਇਹ ਹੈ ਕਿ ਜਿੰਨੀ ਹਰਿਆਲੀ ਰਾਜਸਥਾਨ ਦੇ ਵਿੱਚ ਇਹ ਨਹਿਰ ਨੂੰ ਜ਼ਬਰਦਸਤੀ ਲਿਜਾ ਕੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਨੀ ਸਾਰੇ ਨਾਰਥ ਇੰਡੀਆ ਦਾ ਜਿਹੜਾ ਕਲਾਈਮੇਟ ਆ ਉਹਦੇ ਉੱਪਰ ਮਾੜੇ ਪ੍ਰਭਾਵ ਜਿਹੜੇ ਆ ਉਹ ਪਾਉਣੇ ਆ, ਕਿਉਂਕਿ ਕੁਦਰਤ ਨੇ ਖਿੱਤੇ ਜਿਹੜੇ ਬਣਾਏ ਨੇ ਉਹਨਾਂ ਦੇ ਮੁਤਾਬਕ ਮੌਸਮ ਸੈੱਟ ਹੋਏ ਆ। ਸੋ ਜੇ ਤੁਸੀਂ ਉਹਨਾਂ ਉਹਨਾਂ ਖਿੱਤਿਆਂ ਦੀ ਜਿਹੜੀ ਕੁਦਰਤੀ ਬਣਤਰ ਹੈ, ਇਕੋਲੋਜੀ ਹੈ, ਉਹਨੂੰ ਬਦਲੋਗੇ ਤਾਂ ਉਹਦਾ ਕਲਾਈਮੇਟ ਦੇ ਉੱਪਰ ਅਸਰ ਪੈਣਾ ਹੀ ਪੈਣਾ ਆ। ਦੁਨੀਆ ਦੇ ਵਿੱਚ ਇਹਦੇ ਨਾਲ ਬਹੁਤ ਸਾਰੀਆਂ ਸੰਬੰਧਿਤ ਗੱਲਾਂ ਜਿਹੜੀਆਂ ਆਈਆਂ।
ਇਹ ਇਹ ਹੋ ਰਿਹਾ ਰਾਜਸਥਾਨ ਦੇ ਵਿੱਚ ਇਹ ਤਬਦੀਲੀ, ਤੁਸੀਂ ਕਹਿੰਦੇ ਤਾਂ ਬਹੁਤ ਵੱਡੀ ਤਬਦੀਲੀ ਹੈ ਕਿ ਇੱਕ ਜਿਹੜਾ ਕੁਦਰਤੀ ਤੌਰ ਤੇ ਮਾਰੂਥਲ ਕੁਦਰਤ ਨੇ ਕਿਤੇ ਦੇਤਾ, ਜਿਹਨੂੰ ਬਦਲਿਆ ਜਾ ਰਿਹਾ, ਤਾਂ ਲੱਗਦਾ ਕਿਸੇ ਦੂਸਰੀ ਜਗ੍ਹਾ ਜਾ ਕੇ ਗਲਤ ਇੰਪੈਕਟ ਵੀ ਪਏਗਾ।
ਦੇਖੋ, ਜਿਹੜੇ ਆਹ ਮੀਂਹ ਦੇ ਵਿੱਚ ਮੀਂਹ ਦੇ ਪੈਟਰਨ ਬਦਲ ਰਹੇ ਆ, ਉਹਦੇ ਵਿੱਚ ਜਿਹੜੇ ਮਾਹਰ ਹੈ ਉਹ ਇਹ ਕਹਿ ਰਹੇ ਆ ਕਿ ਜੇ ਠੋਸ ਸਟੱਡੀ ਹੋਵੇ ਤੇ ਇਹ ਗੱਲ ਦਾ ਕਾਫੀ ਅਸਰ ਸਾਹਮਣੇ ਆ ਸਕਦਾ ਕਿ ਜਿਹੜੇ ਨਾਰਥ ਇੰਡੀਆ ਦੇ ਵਿੱਚ ਮੀਂਹ ਦੇ ਪੈਟਰਨ ਬਦਲ ਰਹੇ ਆ, ਉਹ ਰਾਜਸਥਾਨ ਦੇ ਵਿੱਚ ਗੈਰ ਕੁਦਰਤੀ ਤਰੀਕੇ ਦੇ ਨਾਲ ਪਾਣੀ ਲਿਜਾ ਕੇ ਜਿਹੜੀ ਉੱਥੋਂ ਦੀ ਇਕੋਲੋਜੀ ਬਦਲੀ ਗਈ, ਉਹਦਾ ਅਸਰ ਹੋ ਸਕਦਾ ਹੈ।
ਮਤਲਬ ਦੁਨੀਆ ਭਰ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ। ਸਾਊਥ ਸਾਊਥ ਕੋਰੀਆ, ਸਾਊਥ ਦੱਖਣੀ ਅਫਰੀਕਾ ਦੇ ਵਿੱਚ ਕਹਿੰਦੇ ਕਿ ਬਹੁਤ ਸਾਰੀ ਰਿਸਰਚ ਕਰ ਰਹੇ ਨੇ ਉੱਥੇ ਕਿ ਇੱਕ ਕੁਦਰਤੀ ਕਿਰਨਾਂ ਨੂੰ ਰੋਕਣ ਦੇ ਲਈ, ਜਿਹਨੂੰ ਓਜ਼ੋਨ ਪਰਤ ਚੋਂ ਨਿਕਲਦੀਆਂ ਕਿਰਨਾਂ ਨੂੰ ਰੋਕਣ ਦੇ ਲਈ ਇੱਕ ਆਰਟੀਫਿਸ਼ਲ ਇੱਕ ਕਵਰ ਕੀ ਖੜ੍ਹਾ ਕੀਤਾ ਜਾ ਰਿਹਾ ਔਰ ਜਿਹੜਾ ਉੱਥੇ ਗਰਮੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਿਰ ਜੇ ਸਾਇੰਸ ਇਹ ਮੰਨਦੀ ਹੈ ਕਿ ਨੇਚਰ ਦੇ ਨਾਲ ਖਿਲਵਾੜ ਨਹੀਂ ਚਾਹੀਦਾ, ਤਾਂ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ, ਜਿਵੇਂ ਇੱਥੇ ਤੁਸੀਂ ਕਹਿੰਦੇ ਹੋ ਕਿ ਗਰਮੀ ਘਟਾਉਣ ਦੀ ਕੋਸ਼ਿਸ਼ ਇਸ ਤਰੀਕੇ ਦੇ ਨਾਲ ਹੈ ਹਰਿਆਲੀ ਪੈਦਾ ਕਰਕੇ, ਔਰ ਉਹਦਾ ਅਸਰ ਦੂਜੇ ਖਿੱਤੇ 'ਤੇ ਹੋਏਗਾ, ਤਾਂ ਫਿਰ ਉਹਨਾਂ ਸਾਰੀਆਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ, ਇਹ ਤਾਂ ਫਿਰ ਬੜੀਆਂ ਚੱਲ ਰਹੀਆਂ ਨੇ ਜੀ।
ਨਹੀਂ, ਦੇਖੋ, ਜੇਕਰ ਮੰਨ ਲਓ ਕਿ ਦੁਨੀਆ ਦੇ ਉੱਪਰ ਕਿਤੇ ਗੱਲ ਵਾਪਰ ਰਹੀ ਹੈ ਜਿਹਦਾ ਮਾੜਾ ਅਸਰ ਪੈ ਰਿਹਾ, ਤੇ ਕਿਸੇ ਵੈਦ ਹਕੀਮ ਨੇ ਤਾਂ ਨਹੀਂ ਕਿਹਾ ਵੀ ਆਪਾਂ ਇੱਥੇ ਵੀ ਇਦਾਂ ਹੀ ਕਰਨਾ ਆ।
ਸਮਾਂ ਚਾਹੀਦਾ ਇਹ ਹੈ ਕਿ ਜੇਕਰ ਕਿਤੇ ਕਿਸੇ ਚੀਜ਼ ਦੇ ਮਾੜੇ ਅਸਰ ਸਾਹਮਣੇ ਆ ਰਹੇ ਆ ਤੇ ਆਪਾਂ ਨੂੰ ਸਤਰਕ ਹੋਣਾ ਚਾਹੀਦਾ। ਬਾਕੀ Punjab ਇਸ ਵੇਲੇ ਆਪ ਇੱਕ ਸੰਕਟ ਦਾ ਸ਼ਿਕਾਰ ਹੈਗਾ। ਸੋ ਇਸ ਹਾਲਾਤ ਦੇ ਵਿੱਚ ਖਾਸ ਕਰਕੇ ਹੁਣ ਜਦੋਂ ਇੰਡੀਆ ਪਾਕਿਸਤਾਨ ਨੂੰ ਇਹਨਾਂ ਨੇ ਐਸੇ ਸਾਲ ਮਤਲਬ ਨੋਟਿਸ ਜਿਹੜਾ ਆ ਉਹ ਜਾਰੀ ਕੀਤਾ ਇੰਡਸ ਵਾਟਰ ਟ੍ਰੀਟੀ ਦੇ ਰਿਵਿਊ ਦੇ ਵਾਸਤੇ, ਉੱਥੇ ਤਾਂ ਵਰਲਡ ਬੈਂਕ ਦੀ ਸ਼ਮੂਲੀਅਤ ਦੇ ਨਾਲ ਇੱਕ ਕੌਮਾਂਤਰੀ ਸਮਝੌਤਾ ਹੋਇਆ, ਜਿਹਨੂੰ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਸਭ ਤੋਂ ਵੱਧ ਕਾਮਯਾਬ ਸਮਝੌਤਿਆਂ ਦੇ ਵਿੱਚ ਮੰਨਿਆ ਜਾਂਦਾ ਕਿ ਇਹ ਤਿੰਨ ਜੰਗਾਂ ਸਰਵਾਈਵ ਕਰ ਗਈ ਹੈ ਜਿਹੜੀ ਟ੍ਰੀਟੀ ਆ, ਹਨਾ।
ਇੰਡਸ।
ਉਹਦਾ ਕਿਹਨੂੰ ਫਾਇਦਾ ਹੋਇਆ, ਕਿਹਨੂੰ ਨੁਕਸਾਨ ਹੋਇਆ, ਇਹ ਵੱਖਰੀ ਗੱਲ ਹੈ, ਪਰ ਇੱਕ ਕੌਮਾਂਤਰੀ ਦਸਤਾਵੇਜ਼ ਵੱਲੋਂ ਵਜੋਂ ਇਹ ਗੱਲ ਮੰਨੀ ਜਾਂਦੀ ਹੈ ਵੀ ਤਿੰਨ ਜੰਗਾਂ, ਢਾਈ ਜੰਗਾਂ ਕਹਿ ਲਓ ਕਾਰਗਿਲ ਵਾਲੀ ਪਾ ਕੇ, ਵੀ ਉਹ ਹੋਣ ਦੇ ਬਾਵਜੂਦ ਵੀ ਇਹ ਕਾਇਮ ਰਹੀ। ਉੱਥੇ ਤਾਂ ਤੁਸੀਂ ਕਹਿ ਰਹੇ ਕਿ ਪਿਛਲੇ ਸੱਠ ਸਾਲ ਦਾ ਤਜਰਬਾ ਵਿੱਚ ਸ਼ਾਮਲ ਕਰੀਏ, ਤੇ Punjab ਦੇ ਮਾਮਲੇ ਦੇ ਵਿੱਚ Punjab ਦੇ ਸਿਆਸਤਦਾਨਾਂ ਦੀਆਂ ਬੇਈਮਾਨੀਆਂ ਦਾ ਫਾਇਦਾ ਚੱਕਦਿਆਂ ਹੋਇਆਂ ਜਾਂ ਉਹਨਾਂ ਦੀ ਬਾਂਹ ਮਰੋੜ ਕੇ ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਦਿੱਤਾ ਗਿਆ, ਸੋ ਉਹਨੂੰ ਉਹ ਕਿਉਂ ਨਹੀਂ ਰਿਵਿਊ ਹੋ ਸਕਦਾ? ਜੇ ਹੜ੍ਹਾਂ ਦੀ ਮਾਰ Punjab ਨੇ ਝੱਲਣੀ ਹੈ ਤਾਂ ਘੱਟੋ ਘੱਟ Punjab ਦੀਆਂ ਜ਼ਰੂਰਤਾਂ ਪਹਿਲ ਦੇ ਆਧਾਰ ਦੇ ਉੱਪਰ ਪੂਰੀਆਂ ਹੋਣੀਆਂ ਚਾਹੀਦੀਆਂ। ਇਹਦੇ ਵਿੱਚ ਦਿੱਕਤ ਇਹ ਰਹੀ ਹੈ ਕਿ Punjab ਦੇ ਜਿਹੜੇ ਸਿਆਸਤਦਾਨ ਹੈ ਉਹ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਗੱਲ ਕਰਦੇ ਆ, ਜਦੋਂ ਸੱਤਾ ਦੇ ਵਿੱਚ ਆਉਂਦੇ ਆ ਤਾਂ ਉਹ ਮਤਲਬ ਇਹਦੇ ਉੱਪਰ ਪੋਲੀਟੀਕਲ ਸਟਰਗਲ ਲੜਨ ਦੇ ਵਾਸਤੇ ਤਿਆਰ ਨਹੀਂ ਹੈਗੇ।